ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਰਾਜਮਾਂਹ ਚੌਲ। ਸਭ ਤੋਂ ਪਹਿਲਾਂ ਮੈਂ ਰਾਜਮਾਂਹ ਭਿਉਂਤੇ ਸੀ 2-3 ਘੰਟੇ ਲਈ। ਹੁਣ ਆਪਾਂ ਇਸ ਨੂੰ ਦੋ ਵਿਸਲ ਲਵਾ ਲਈਆਂ ਨੇ। ਹੁਣ ਆਪਾਂ ਇਸ ਦਾ ਤੜਕਾ ਤਿਆਰ ਕਰਾਂਗੇ। ਇਸ ਦੇ ਲਈ ਆਪਾਂ ਪਿਆਜ਼, ਟਮਾਟਰ ਤੇ ਲਸਣ ਦੀਆਂ ਕੁਝ ਕਲੀਆਂ ਨੂੰ ਲੈ ਕੇ ਇਸ ਨੂੰ ਗ੍ਰੇਟਰ ਦੇ ਵਿੱਚ ਗ੍ਰਾਈਂਡ ਕਰਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਬਰੀਕ ਬਰੀਕ ਕੱਟੇ ਵਾਂਗੂ ਹੀ ਗ੍ਰੇਟ ਹੋ ਜਾਂਦਾ ਹੈ। ਹੁਣ ਆਪਾਂ ਇਸ ਦਾ ਤੜਕਾ ਲਗਾਵਾਂਗੇ। ਇੱਕ ਫਰਾਈ ਪੈਨ ਲੈ ਕੇ ਉਸ ਦੇ ਵਿੱਚ ਸਰ੍ਹੋਂ ਦਾ ਤੇਲ ਗਰਮ ਕਰਾਂਗੇ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਆਪਾਂ ਇਸ ਵਿੱਚ ਖੜੇ ਮਸਾਲੇ ਪਾਵਾਂਗੇ। ਮੈਂ ਇਸ ਦੇ ਵਿੱਚ ਦੋ ਤੇਜ ਪੱਤੇ, ਜੀਰਾ ਤੇ ਨਾਲ ਹਿੰਗ ਪਾਈ ਹੈ। ਹਿੰਗ ਪਾਉਣ ਦੇ ਨਾਲ ਜਿਹੜਾ ਤੜਕਾ ਵਧੀਆ ਲੱਗ ਜਾਂਦਾ। ਤੇ ਇਸ ਦੇ ਵਿੱਚ ਗ੍ਰੇਟ ਕੀਤਾ ਹੋਇਆ ਪਿਆਜ਼, ਟਮਾਟਰ ਤੇ ਲਸਣ ਪਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਭੁੰਨਾਂਗੇ ਜਦੋਂ ਤੱਕ ਇਹ ਤੇਲ ਨਾ ਛੱਡ ਜਾਵੇ। ਫਿਰ ਇਸ ਦੇ ਵਿੱਚ ਆਪਾਂ ਖੜੇ ਮਸਾਲੇ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਜਦੋਂ ਇਹ ਤੇਲ ਛੱਡ ਜਾਵੇ ਤਾਂ ਇਸ ਦੇ ਵਿੱਚ ਹਲਦੀ, ਮਿਰਚ, ਨਮਕ, ਜੀਰਾ ਪਾਊਡਰ ਤੇ ਗਰਮ ਮਸਾਲਾ ਐਡ ਕਰਾਂਗੇ। ਮੈਂ ਇਹ ਸਾਰੇ ਮਸਾਲੇ ਨੇ ਜਿਹੜੇ ਇਕੱਠੇ ਹੀ ਐਡ ਕਰ ਦਿੱਤੇ ਨੇ। ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਰਲਾਵਾਂਗੇ। ਇਸ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਜਿਹੜਾ ਮਸਾਲਾ ਉਹ ਥੱਲੇ ਨਾ ਲੱਗ ਜਾਵੇ। ਹੁਣ ਆਪਾਂ ਇਸ ਦੇ ਵਿੱਚ ਇੱਕ ਕੌਲੀ ਆ ਜਿਹੜਾ ਪਾਣੀ ਐਡ ਕਰਾਂਗੇ। ਇਸ ਦੇ ਨਾਲ ਕੀ ਆ, ਮਸਾਲੇ ਚੰਗੀ ਤਰ੍ਹਾਂ ਆਪਸ 'ਚ ਮਿਲ ਜਾਂਦੇ ਨੇ ਤੇ ਥੱਲੇ ਨਹੀਂ ਲੱਗਦੇ। ਹੁਣ ਆਪਾਂ ਇਸ ਦੇ ਵਿੱਚ, ਜੇ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਬੋਇਲ ਕੀਤੇ ਹੋਏ ਆਲੂ ਪਾ ਸਕਦੇ ਹੋ। ਮੈਂ ਵੀ ਇਸ ਦੇ ਵਿੱਚ ਆਲੂ ਐਡ ਕਰੇ ਨੇ ਤੇ ਬੋਇਲ ਕੀਤੇ ਹੋਏ ਜਿਹੜੇ ਦੋ ਤਿੰਨ ਵਿਸਲ ਲਵਾ ਕੇ ਮੇਰੇ ਰਾਜਮਾਂਹ ਤਿਆਰ ਕਰੇ ਹੋਏ ਸੀ, ਉਹ ਵਿੱਚ ਐਡ ਕਰੇ ਨੇ। ਉਹ ਐਡ ਕਰਕੇ ਤੁਸੀਂ ਚਾਹੋ ਤਾਂ ਇਸ ਮਸਾਲੇ ਨੂੰ ਭੁੰਨ ਕੇ ਕੁੱਕਰ ਦੇ ਵਿੱਚ ਵੀ ਐਡ ਕਰ ਸਕਦੇ ਹੋ, ਜਿਸ ਦੇ ਵਿੱਚ ਕੀ ਆਪਾਂ ਜਿਹੜੇ ਰਾਜਮਾਂਹ ਉਬਾਲੇ ਨੇ ਉਸ ਨੂੰ ਮਸਾਲੇ ਨੂੰ ਭੁੰਨ ਕੇ ਉਸ ਵਿੱਚ ਪਾ ਕੇ ਤਿੰਨ ਚਾਰ ਵਿਸਲ ਲਵਾ ਸਕਦੇ ਹੋ। ਹੁਣ ਆਪਾਂ ਨਾਲ ਹੀ ਜਿਹੜਾ ਚੌਲਾਂ ਦਾ ਤੜਕਾ ਤਿਆਰ ਕਰਾਂਗੇ। ਇਸ ਦੇ ਲਈ ਮੈਂ ਪਿਆਜ਼ ਕੱਟ ਕੀਤੇ ਨੇ। ਮੇਰੇ ਕੋਲ ਛੋਟੇ ਛੋਟੇ ਦੋ ਤਿੰਨ ਪਿਆਜ਼ ਸੀ, ਉਹਨਾਂ ਨੂੰ ਕੱਟ ਕਰਿਆ ਤੇ ਇੱਕ ਗਲਾਸ ਚੌਲ ਲਵਾਂਗੇ। ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਇਸ ਦਾ ਪਾਣੀ ਕੱਢ ਦੇਵਾਂਗੇ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ ਤੇ ਉਸ ਦੇ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਲੈ ਕੇ ਉਸ ਦੇ ਵਿੱਚ ਆਪਾਂ ਤੇਜ਼ ਪੱਤਾ ਤੇ ਜੀਰਾ ਐਡ ਕਰਾਂਗੇ। ਮੈਂ ਜਿਹੜੇ ਨੇ ਉਹ ਤੜਕੇ ਵਾਲੇ ਚੌਲ ਬਣਾ ਰਹੀ ਹਾਂ ਤੇ ਇਸ ਦੇ ਕਰਕੇ ਮੈਂ ਇਸ ਨੂੰ ਤੜਕਾ ਲਗਾਵਾਂਗੀ ਤੇ ਇਸ ਦੇ ਵਿੱਚ ਕੱਟ ਕੀਤੇ ਹੋਏ ਪਿਆਜ਼ ਪਾਵਾਂਗੇ। ਇਸ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਸ ਨੂੰ ਬਸ ਹਲਕਾ ਜਿਹਾ ਰੰਗ ਬਦਲਣ ਤੱਕ ਹੀ ਭੁੰਨਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਾਂਗੇ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਚੌਲ ਧੋਤੇ ਸੀ, ਉਹਨਾਂ ਨੂੰ ਐਡ ਕਰਾਂਗੇ।
ਜਿੰਨੇ ਆਪਾਂ ਚੌਲ ਲਏ ਹਨ, ਉਸ ਦਾ ਆਪਾਂ 2 ਗੁਣਾ ਜਿਹੜਾ ਪਾਣੀ ਲਵਾਂਗੇ। ਮੈਂ ਇੱਕ ਗਲਾਸ ਚੌਲ ਲਏ ਨੇ ਅਤੇ ਉਸ ਦੇ ਵਿੱਚ 2 ਗਲਾਸ ਪਾਣੀ ਐਡ ਕਰਾਂਗੇ। ਇਸ ਦੇ ਨਾਲ ਜਿਹੜੇ ਬਾਸਮਤੀ ਚੌਲ ਨੇ ਜਾਂ ਕੋਈ ਵੀ ਕਿਸੇ ਕਿਸਮ ਦੇ ਵੀ ਚੌਲ ਨੇ, ਉਹ ਜ਼ਿਆਦਾ ਖਿਲੇ ਖਿਲੇ ਬਣਦੇ ਨੇ, ਜੇਕਰ ਇਹਦਾ ਮੈਜਰਮੈਂਟ ਆ ਜਿਹੜਾ ਉਹ ਸਹੀ ਹੋਵੇ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਇਸ ਸਟੇਜ ਦੇ ਉੱਤੇ ਨਮਕ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਦੂਸਰੀ ਸਾਈਡ ਆ ਜਿਹੜਾ 2-3 ਵਿਸਲ ਲਵਾ ਕੇ ਸਬਜ਼ੀ ਤਿਆਰ ਕਰ ਲਈ ਹੈ। ਹੁਣ ਇਹਦੇ ਵਿੱਚ ਚੌਲਾਂ ਦੇ ਵਿੱਚ ਆਪਾਂ ਹਾਫ ਕੱਟ ਕੀਤਾ ਹੋਇਆ ਨਿੰਬੂ ਨਿਚੋੜਾਂਗੇ। ਇਸ ਦੇ ਨਾਲ ਜਿਹੜੇ ਚੌਲ ਨੇ ਉਹ ਖਿਲੇ ਖਿਲੇ ਬਣਨਗੇ ਅਤੇ ਆਪਸ ਦੇ ਵਿੱਚ ਚਿਪਕਣਗੇ ਨਹੀਂ। ਨਾਲ ਹੀ ਮੈਂ ਚਪਾਤੀਆਂ ਵੀ ਤਿਆਰ ਕਰੀਆਂ ਨੇ। ਦੇਖੋ ਫਰੈਂਡਸ, ਆਪਣੀ ਜਿਹੜੀ ਸਬਜ਼ੀ ਆ ਅਤੇ ਜਿਹੜੇ ਚੌਲ ਨੇ ਉਹ ਬਣ ਕੇ ਤਿਆਰ ਨੇ। ਜੇਕਰ ਤੁਹਾਨੂੰ ਮੇਰੀ ਵੀਡੀਓ ਆ ਜਿਹੜੀ ਉਹ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਨੂੰ ਆਪਾਂ ਚਾਹੀਏ ਤਾਂ ਇਸ ਨੂੰ ਦੋ ਤਰੀਕਿਆਂ ਨਾਲ ਸਰਵ ਕਰ ਸਕਦੇ ਹਾਂ।
ਮੈਂ ਇਸ ਨੂੰ ਦੋ ਤਰੀਕਿਆਂ ਨਾਲ ਸਰਵ ਕੀਤਾ ਸੀ।
ਮੈਂ ਇਸ ਨੂੰ
ਇਸ ਨੂੰ ਆਪਾਂ ਚਪਾਤੀ ਨਾਲ ਵੀ ਸਰਵ ਕਰ ਸਕਦੇ ਹਾਂ। ਅਤੇ ਨਾਲ ਮੈਂ ਕੀ ਹੈ ਕੱਚੀ ਲੱਸੀ ਬਣਾਈ ਸੀ। ਗਰਮੀਆਂ 'ਚ ਕੱਚੀ ਲੱਸੀ ਬਹੁਤ ਹੀ ਵਧੀਆ ਲੱਗਦੀ ਹੈ। ਤੁਸੀਂ ਫਰੈਂਡਸ ਚਾਹੋ ਤਾਂ ਇਸ ਨੂੰ ਕੱਚੀ ਇਸ ਤਰ੍ਹਾਂ ਵੀ ਸਰਵ ਕਰ ਸਕਦੇ ਹੋ। ਧੰਨਵਾਦ।